ਸਾਡੇ ਜ਼ਿਲ੍ਹਾ ਅਧਿਅਕਸ਼ ਜੀ ਵੱਲੋਂ ਸ਼ਹਿਰੀ 25 ਜੂਨ ਕਾਲਾ ਦਿਵਸ ਅਸੀਂ ਹਰ ਸਾਲ ਮਨਾਉਂਦੇ ਹਾਂ। 25 ਜੂਨ 1975 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਸਵਰਗੀ ਇੰਦਰਾ ਗਾਂਧੀ ਜੀ ਨੇ Emergency ਲਗਾਈ ਸੀ। ਉਹਦਾ ਕਾਰਨ ਰਾਜ ਨਾਰਾਇਣ ਜੀ ਨੇ ਜਿਹੜਾ ਪਟੀਸ਼ਨ ਪਾਈ ਸੀਗੀ ਇਹਨਾਂ ਦੇ ਇਲੈਕਸ਼ਨ ਦੇ ਖਿਲਾਫ, ਔਰ ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬਾਨ ਸਿਨਹਾ ਸਾਹਿਬ ਨੇ ਉਹਨਾਂ ਦੇ ਖਿਲਾਫ ਇਹ ਵਰਡਿਕਟ ਦਿੱਤਾ ਸੀ ਕਿ ਇਹਨਾਂ ਦਾ ਇਲੈਕਸ਼ਨ ਰੱਦ ਕੀਤਾ ਜਾਂਦਾ ਵਾ ਔਰ ਇਹਨਾਂ ਨੂੰ 20 ਦਿਨ ਦੀ ਮੋਹਲਤ ਦਿੱਤੀ ਜਾਂਦੀ ਹੈ ਕਿ ਇਹ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰ ਸਕਦੇ ਆ। 12 ਜੂਨ ਨੂੰ ਫੈਸਲਾ ਆਇਆ, 24 ਜੂਨ ਨੂੰ ਇਹਨਾਂ ਨੇ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਵੀ ਤੁਸੀਂ ਵੋਟ ਦਾ ਅਧਿਕਾਰ ਨਹੀਂ ਕਰ ਸਕਦੇ। ਔਰ ਇਹਨਾਂ ਨੇ 25 ਤਾਰੀਖ ਸ਼ਾਮ ਨੂੰ ਇੱਕ ਆਰਡੀਨੈਂਸ ਬਣਾ ਕੇ ਉਸ ਵੇਲੇ ਦੇ ਰਾਸ਼ਟਰਪਤੀ ਫਖਰੁੱਦੀਨ ਅਲੀ ਅਹਿਮਦ ਸਾਹਿਬ ਕੋਲੋਂ Emergency ਘੋਸ਼ਿਤ ਕਰਵਾਤੀ। ਉਸ 26 ਤਾਰੀਖ ਨੂੰ ਸਵੇਰੇ 6 ਵਜੇ ਆਲ ਇੰਡੀਆ ਰੇਡੀਓ ਤੇ ਜਾ ਕੇ ਇਹ ਘੋਸ਼ਣਾ ਕੀਤੀ ਕਿ ਹਿੰਦੁਸਤਾਨ ਦੇ ਵਿੱਚ Emergency ਲੱਗ ਗਈ ਹੈ। ਔਰ ਇਹਨਾਂ ਨੇ ਜਿੰਨੇ ਵੀ ਸਾਰੇ ਆਪੋਜੀਸ਼ਨ ਦੇ ਲੀਡਰ ਸਾਹਿਬਾਨ ਸੀਗੇ, ਸਾਡੇ ਜਨਸੰਘ ਦੇ, RSS ਦੇ, ਸ਼੍ਰੋਮਣੀ ਅਕਾਲੀ ਦਲ ਦੇ, ਹੋਰ ਵੀ ਜਿੰਨੇ ਵੀ ਸੀਗੇ ਸਾਰੇ, ਇਹਨਾਂ ਨੇ ਉਹਨਾਂ ਨੂੰ ਅਰੈਸਟ ਕਰ ਲਿਆ। ਔਰ ਪ੍ਰੈਸ ਤੇ ਵੀ ਇਹਨਾਂ ਨੇ ਪੂਰੇ ਤਰੀਕੇ ਦੇ ਨਾਲ ਸੈਂਸਰ ਲਾਤਾ, ਸਾਰੀਆਂ ਅਖਬਾਰਾਂ ਬੰਦ ਕਰਤੀਆਂ 2 ਦਿਨ ਵਾਸਤੇ। ਇਸ ਤਰੀਕੇ ਨਾਲ ਜਿਹੜਾ ਦਮਨਕਾਰੀ ਕੰਮ ਹੋਇਆ ਸੀਗਾ, ਉਸ ਦੀ ਨਿੰਦਿਆ ਕਰਨ ਵਾਸਤੇ ਅਸੀਂ ਹਰ ਸਾਲ ਵੱਡੇ ਪੱਧਰ ਦੇ ਉੱਪਰ ਪੂਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ, ਸਾਡੇ ਹੈੱਡਕੁਆਟਰ ਤੇ ਵੀ ਸਾਡੇ ਮਾਨਯੋਗ ਰਾਸ਼ਟਰੀ ਅਧਿਅਕਸ਼ ਸਾਹਿਬ ਨੇ ਇਹਦਾ ਵਿਰੋਧ ਕੀਤਾ ਵਾ। ਉਸੇ ਕੜੀ ਦੇ ਵਿੱਚ punjab ਦੀ ਸਾਡੀ ਟੀਮ ਵੱਲੋਂ ਮੇਰੀ ਡਿਊਟੀ ਲੱਗੀ ਸੀ ਕਿ ਤੁਸੀਂ ਇੱਥੇ ਦੇ ਪ੍ਰਭਾਰੀ ਹੋ, ਤੁਸੀਂ ਜਾ ਕੇ ਜਿਹੜੇ ਸਾਡੇ ਬੰਦਿਆਂ ਨੇ ਜੇਲ੍ਹ ਕੱਟੀ ਸੀ 18 ਮਹੀਨੇ, ਉਹਨਾਂ ਦਾ ਮਾਨ ਸਨਮਾਨ ਕਰਨਾ ਵਾ। ਉਹ ਜਿਹੜੇ ਸਾਡੇ ਯੂਥ ਨਵਾਂ ਸਾਡਾ ਵਾ, ਉਹਨਾਂ ਨੂੰ ਇਸ ਬਾਰੇ ਚਰਚਾ ਕਰਨੀ ਆ, ਗੋਸ਼ਟੀ ਕਰਨੀ ਆ। ਔਰ ਅਸੀਂ ਅੱਜ ਉਹ ਆਪਣਾ ਕੰਮ ਸੰਪੰਨ ਕੀਤਾ ਵਾ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਜਿਹੜੀ ਕਾਂਗਰਸ ਪਾਰਟੀ ਆ, ਜਿਹਨੇ ਹੁਣ ਪਿਛਲੇ ਇਲੈਕਸ਼ਨ ਦੇ ਵਿੱਚ ਬੜੀ ਸੰਵਿਧਾਨ ਦੀ ਦੁਹਾਈ ਪਾਈ ਵੀ ਸੰਵਿਧਾਨ ਖਤਮ ਹੋ ਜਾਣਾ ਵਾ, ਆਰਕਸ਼ਣ ਖਤਮ ਹੋ ਜਾਣਾ, ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਰਾਹੁਲ ਗਾਂਧੀ ਸਾਹਿਬ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਖੜਗੇ ਸਾਹਿਬ ਨੂੰ, ਵੀ ਤੁਹਾਡੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਕਿਸ ਤਰੀਕੇ ਦੇ ਨਾਲ ਸੰਵਿਧਾਨ ਦਾ ਗਲਾ ਘੋਟ ਕੇ, ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ Emergency ਲਗਾਈ ਸੀਗੀ। ਇਸ ਕਰਕੇ ਅਸੀਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦੇ ਹਾਂ ਔਰ ਆਪਣੇ ਸਾਥੀਆਂ ਦਾ, ਜਿਨ੍ਹਾਂ ਨੇ ਉਸ ਵੇਲੇ ਜੇਲ੍ਹ ਦੇ ਵਿੱਚ ਰਹੇ ਸੀਗੇ, ਅਸੀਂ ਉਹਨਾਂ ਦਾ ਮਾਨ ਸਨਮਾਨ ਅੱਜ ਕੀਤਾ।
ਸਰ, 49 ਸਾਲ ਹੋ ਗਏ ਕੰਪਲੀਟ।
ਹਾਂਜੀ।
ਔਰ ਨਵਾਂ ਸਾਲ ਜਿਹੜਾ ਉਹ ਸ਼ੁਰੂ ਹੋ ਗਿਆ, ਪਰ ਜਿਹੜੇ ਕਾਰਜਕਰਤਾ ਦੀ ਤੁਸੀਂ ਗੱਲ ਕਰ ਰਹੇ ਹੋ ਸਨਮਾਨਿਤ ਦੀ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਾਲ ਬਾਅਦ ਪਾਰਟੀ ਨੂੰ ਸਾਡੀ ਯਾਦ ਆ ਜਾਂਦੀ ਹੈ, ਪਰ ਉਸ ਤੋਂ ਬਾਅਦ ਪਾਰਟੀ ਭੁੱਲ ਜਾਂਦੀ ਹੈ।
ਨਹੀਂ, ਅਸੀਂ ਨਹੀਂ ਜਾਂਦੇ। ਦੇਖੋ, ਸਾਡੇ ਜਿੰਨੇ ਵੀ ਬਜ਼ੁਰਗ ਆ, ਉਹਨਾਂ ਦੇ ਵਿੱਚ ਜਿਹੜਾ ਨਾ ਬੜਾ ਜੋਸ਼ ਸੀਗਾ ਅੱਜ, ਔਰ ਸਾਡੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਬੈਠੇ ਆ, ਇਹ ਹਰ ਵੇਲੇ ਇਹਨਾਂ ਦਾ ਪੂਰਾ ਮਾਣ ਸਤਿਕਾਰ ਕਰਦੇ ਆ। ਔਰ ਜਿਹੜੇ ਬੰਦੇ ਅੱਜ ਸੰਸਾਰ ਤੇ ਨਹੀਂ ਰਹੇ, ਉਹਨਾਂ ਦੇ ਵੀ ਅਸੀਂ ਪਰਿਵਾਰਾਂ ਦਾ ਪੂਰਾ ਮਾਣ ਸਤਿਕਾਰ, ਜਿਨ੍ਹਾਂ ਨੇ ਸਾਡੀ ਪਾਰਟੀ ਖਿਲਾਰੀ ਹੈ, ਜਨਸੰਘ ਤੋਂ ਲੈ ਕੇ ਜਨਤਾ ਪਾਰਟੀ ਬਣੀ, ਅੱਜ ਭਾਰਤੀ ਜਨਤਾ ਪਾਰਟੀ ਤੀਜੀ ਵਾਰ ਸਰਕਾਰ ਬਣੀ ਹੈ। ਇਸ ਕਰਕੇ ਇਹਨਾਂ ਨੂੰ ਅਸੀਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੇ। ਇਹਨਾਂ ਦੀ ਜਿਹੜੀ ਮਿਹਨਤ ਹੈਗੀ ਆ, ਉਹਦੇ ਕਰਕੇ ਅਸੀਂ ਜਿਹੜਾ ਇਹ ਆਨੰਦ ਮਾਣਦੇ ਸਰਕਾਰਾਂ ਦਾ। ਇਸ ਕਰਕੇ ਕਿਸੇ ਦੇ ਮਨ 'ਚ ਐਸਾ ਭਾਵ ਨਹੀਂ ਹੈ। ਸਾਡੇ ਸਾਰੇ ਬਜ਼ੁਰਗ ਆਏ ਆ, ਅਸੀਂ ਉਹਨਾਂ ਦੇ ਗੋਡੇ ਹੱਥ ਲਾਇਆ ਗਿਆ, ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਨੂੰ ਸਰੋਪੇ ਪਾਇਆ ਗਿਆ। ਸਾਡੇ ਜਿੰਨੇ ਵੀ ਪੁਰਾਣੇ ਬਜ਼ੁਰਗ ਆ, ਅਸੀਂ ਉਹਨਾਂ ਦਾ ਹਮੇਸ਼ਾ ਸਤਿਕਾਰ ਕੀਤਾ ਵਾ ਔਰ ਉਹਨਾਂ ਪਰਿਵਾਰਾਂ ਦਾ ਹਮੇਸ਼ਾ ਸਤਿਕਾਰ ਸਾਡੀ ਪਾਰਟੀ ਕਰਦੀ ਰਹੇਗੀ, ਐਸਾ ਉਸ ਪਰਿਵਾਰਾਂ ਨੂੰ ਅਸੀਂ ਵਚਨ ਦਿੰਦੇ ਹਾਂ।
ਭੰਡਾਰੀ ਜੀ, ਇਸ ਸਮੇਂ ਵੀ ਪੰਜਾਬ ਦੇ ਉਸ ਤਰ੍ਹਾਂ ਦੇ ਹਾਲਾਤ ਬਣੇ ਜਾ ਰਹੇ ਆ, ਪੰਜਾਬ ਸਰਕਾਰ ਬਣਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਇਹ ਤਾਂ ਲੋਕੀ ਲਗਭਗ 2.5 ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਵੀ ਲੋਕਾਂ ਨੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਵੀ 13-0 ਦਾ ਨਾਅਰਾ ਦਿੱਤਾ ਸੀ ਭਗਵੰਤ ਮਾਨ ਜੀ ਨੇ ਕਿ ਮੈਂ ਬੜੇ ਵਧੀਆ ਵਧੀਆ ਕੰਮ ਕੀਤੇ ਹੈਗੇ ਆ, ਪਰ ਲੇਕਿਨ ਲੋਕਾਂ ਨੇ ਦਿਖਾ ਦਿੱਤਾ ਕਿ ਤੇਰੇ ਕੰਮ ਵਧੀਆ ਨਹੀਂ ਹੈਗੇ, ਹੁਣ ਤੂੰ ਬਿਲਕੁਲ ਤੇਰੀ ਕੁਰਸੀ ਵੀ ਜਾ ਰਹੀ ਹੈ। ਜਦੋਂ 10 ਤਰੀਕ ਨੂੰ ਇਲੈਕਸ਼ਨ ਖਤਮ ਹੋਣਾ ਨਾ, ਜਲੰਧਰ ਦਾ ਬਾਈ ਇਲੈਕਸ਼ਨ ਹੈ, ਤੇ ਉਸ ਤੋਂ ਬਾਅਦ ਇਹਨਾਂ ਦੀ ਕੁਰਸੀ ਵੀ ਚਲੀ ਜਾਣੀ ਹੈਗੀ। ਇਸ ਕਰਕੇ ਲੋਕ ਇਹਨਾਂ ਤੋਂ ਸੈਟਿਸਫਾਈ ਨਹੀਂ ਆ। ਅਸੀਂ ਕਦੇ ਦੇਖਿਆ ਸੀਗਾ ਵੀ ਕਿਸੇ ਵੀ ਸਾਡੇ ਪੰਜਾਬ ਦੇ ਵਿੱਚ ਕਿਸੇ ਵੀ ਇੰਡਸਟਰੀ ਵਾਲਿਆਂ ਨੂੰ ਜਾਂ ਕਿਸੇ ਵਪਾਰੀ ਨੂੰ ਫਿਰੌਤੀਆਂ ਦੀ ਕਾਲਸ ਆਈਆਂ ਹੋਣ? ਅੱਜ ਵੱਡੇ ਵੱਡੇ ਇੰਡਸਟਰੀ ਸਾਡੇ ਸ਼ਹਿਰ ਦੇ ਵਿੱਚ ਸਾਡੇ ਇੱਕ ਸਪੋਰਟਸ ਵਾਲਿਆਂ ਨੂੰ ਉਹਦੇ ਆ ਕੇ ਗੋਲੀਆਂ ਮਾਰ ਕੇ ਚਲੇ ਗਏ। ਇੱਦਾਂ ਦਾ ਤਾਂ ਅਸੀਂ ਕਦੇ ਵੀ ਜੰਗਲ ਰਾਜ ਨਹੀਂ ਦੇਖਿਆ ਜਿਹੜਾ ਕਿ ਹੁਣ ਅਸੀਂ ਦੇਖਦੇ ਪਏ ਹਾਂ। ਔਰ ਲੋਕ ਹੁਣ ਉਡੀਕ ਕਰਦੇ ਪਏ ਆ ਵੀ ਕਦੋਂ ਕਾਰਪੋਰੇਸ਼ਨ ਦੇ ਚੁਣਾਵ ਆਉਣ ਔਰ 27 ਦੇ ਵਿੱਚ ਵਿਧਾਨ ਸਭਾ ਦੇ ਚੁਣਾਵ ਆਉਣ ਤੇ ਪੰਜਾਬ ਦੇ ਵਿੱਚ ਅਸੀਂ ਡਬਲ ਇੰਜਨ ਦੀ ਸਰਕਾਰ ਬਣਾ ਕੇ ਤੇ ਭਾਰਤੀ ਜਨਤਾ ਪਾਰਟੀ ਦੀ ਨਿਰੋਲ ਸਰਕਾਰ ਬਣੇ। ਐਸੇ ਸਾਡੇ ਕਾਰਜਕਰਤਾ ਦੇ ਮਨ ਦੇ ਵਿੱਚ ਪੂਰਾ ਜੋਸ਼ ਵੀ ਆ ਔਰ ਲੋਕਾਂ ਦੇ ਵਿੱਚ ਵੀ ਬੜੀ ਭਾਵਨਾ ਹੈ ਵੀ ਅਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ, ਕਾਂਗਰਸ ਵੀ ਦੇਖ ਲਈ ਆ, ਝਾੜੂ ਵੀ ਦੇਖ ਲਿਆ, ਅਕਾਲੀ ਦਲ ਵੀ ਦੇਖ ਲਿਆ, ਤੇ ਹੁਣ ਅਸੀਂ ਇੱਕ ਵਾਰੀ BJP ਨੂੰ ਮੌਕਾ ਦੇ ਕੇ ਦਈਏ ਔਰ ਆਪਾਂ ਪੰਜਾਬ ਦੀ ਤਰੱਕੀ ਕਰੀਏ।
ਬਾਈ ਇਲੈਕਸ਼ਨ ਜਿਹੜੀਆਂ ਨੇ ਉਹ ਪਹਿਲੇ ਹੋ ਰਹੀਆਂ ਨੇ, ਜਿਮਨੀ ਚੋਣਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਕਿਹੋ ਜਿਹਾ ਤੁਸੀਂ BJP ਦੀ ਕਿਹੋ ਜਿਹੀ ਰਹੇਗੀ ਕਾਰਗੁਜ਼ਾਰੀ?
ਜੀ। ਦੇਖੋ, ਸਾਡੇ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਆ, ਹੁਣ ਮੇਰੀ ਡਿਊਟੀ ਆ ਉੱਥੇ, ਮੈਂ ਫੇਰ ਜਾ ਕੇ 7:30 ਮੀਟਿੰਗ ਕਰਨੀ ਆ ਔਰ ਉੱਥੇ ਲੋਕੀ ਇਹਨਾਂ ਨੂੰ ਮੂੰਹ ਹੀ ਨਹੀਂ ਲਾ ਰਹੇ। ਦੇਖੋ, ਇੱਕ ਸੀਐਮ ਜਿਹੜੀ ਚੰਡੀਗੜ੍ਹ ਰਿਹਾਇਸ਼ ਹੈ, ਉਹਨੂੰ ਕੋਠੀ ਲੈਣੀ ਪੈ ਗਈ ਜਲੰਧਰ ਦੇ ਵਿੱਚ। ਇੱਥੋਂ ਇਹਨਾਂ ਦੀ ਮਾਨਸਿਕਤਾ ਪਤਾ ਲੱਗਦੀ ਇਹਨਾਂ ਨੂੰ ਕਿੰਨਾ ਡਰ ਹੈਗਾ ਵਾ ਕਿ ਸਾਡੀ ਸੀਟ ਜਿਹੜੀ ਜਲੰਧਰ ਵਾਲੀ ਹੈ, ਇਹ ਸਾਡੀ ਹਾਰਦੀ ਪਈ ਆ। ਔਰ ਉੱਥੇ ਬੈਠ ਕੇ ਉਹ ਇੰਡਸਟਰੀ ਨੂੰ ਦਬਕੇ ਮਾਰ ਰਿਹਾ ਵਾ, ਕਦੀ ਪੋਲੂਸ਼ਨ ਵਾਲੇ ਭੇਜਦਾ ਪਿਆ ਵਾ, ਕਦੀ GST ਵਾਲੇ ਭੇਜਦਾ ਪਿਆ ਵਾ, ਕਦੀ ਕਿਸੇ ਨੂੰ ਧਮਕਾ ਰਿਹਾ, ਧਮਕਾ ਰਿਹਾ ਵੀ ਕਿਸੇ ਤਰੀਕੇ ਦੇ ਨਾਲ ਮੇਰਾ ਕੈਂਡੀਡੇਟ ਜਿੱਤ ਜਾਵੇ। ਲੇਕਿਨ ਜਿੱਤਣਾ ਨਹੀਂ ਉਹਨਾਂ ਨੇ। ਲੋਕਾਂ ਨੇ ਮਨ ਬਣਾਇਆ ਹੈਗਾ ਵਾ ਵੀ ਅਸੀਂ ਇਸ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਜਿਤਾ ਕੇ ਅਸੀਂ ਸਾਡਾ ਤੀਜਾ MLA Vidhan Sabha ਦੇ ਵਿੱਚ ਪਹੁੰਚੇਗਾ, ਸਾਨੂੰ ਪੂਰਨ ਵਿਸ਼ਵਾਸ ਹੈ।
Punjab 'ਚ ਫ੍ਰੀ ਬਿਜਲੀ ਦੀ ਗੱਲ ਕੀਤੀ ਜਾਂਦੀ ਹੈ ਵੀ ਬਿਜਲੀ ਸੰਕਟ ਜਿਹੜਾ ਉਹ punjab 'ਚ ਜਿਹੜਾ ਚੱਲ ਰਿਹਾ।
ਤੁਹਾਡੇ ਸਾਹਮਣੇ ਹੀ ਹੈ, ਕੱਟ ਲੱਗਦੇ ਪਏ ਆ, ਉਹ ਲੋਕਾਂ ਨੂੰ ਬਿੱਲ ਆਉਣੇ ਸ਼ੁਰੂ ਹੋ ਗਏ ਆ। ਇਸ ਕਰਕੇ ਜਿਹੜੀ ਇਹ ਸਰਕਾਰ ਆ, ਇਹ ਸਰਕਾਰ ਦਾ ਕੋਈ ਸਿਰ ਪੈਰ ਨਹੀਂ ਰਿਹਾ ਹੈਗਾ। ਇਸ ਸਰਕਾਰ ਦੀ ਕੋਈ ਵੀ ਕੰਟਰੋਲ ਨਹੀਂ ਕਿਸੇ ਕੰਮ ਤੇ ਵੀ ਹੈਗਾ ਔਰ ਬੇਲਗਾਮ ਕਰਪਸ਼ਨ ਹੋਈ ਪਈ ਹੈਗੀ ਆ ਔਰ ਲੋਕ ਅੱਜ ਦੁਖੀ ਹੈਗੇ ਇਸ ਸਰਕਾਰ ਦੇ ਕੋਲੋਂ। ਹੁਣ ਲੋਕਾਂ ਦਾ ਮਨ ਬਣ ਗਿਆ ਕਿ ਅਸੀਂ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਲੈ ਕੇ ਆਉਣੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।